ਪੈਲਸ ਕੋਲੇ ਹੋਈ ਹੈ ਜੀ।
ਅੱਛਾ, ਜਗਦੀਸ਼ ਪੈਲਸ ਕੋਲੇ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਕੋਈ ਪੁਲਿਸ ਰਿਪੋਰਟ ਹੋਈ ਜੀ? ਪੁਲਿਸ ਵਾਲਾ ਕੋਈ ਤੁਹਾਡੇ ਬਿਆਨ ਲੈ ਕੇ ਗਿਆ ਆ ਕੇ ਜੀ?
ਨਹੀਂ ਅੰਕਲ ਜੀ, ਕੋਈ।
ਮਨਰੇਗਾ ਵਿੱਚ ਇੱਕ ਔਰਤ ਕੰਮ ਕਰ ਰਹੀ ਸੀ, ਉਸ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਨੇ ਬਹੁਤ ਹੀ ਅਣਗਹਿਲੀ ਨਾਲ ਬਹੁਤ ਬੁਰੀ ਤਰ੍ਹਾਂ ਇੱਕ ਔਰਤ ਨੂੰ ਫੇਟ ਮਾਰ ਕੇ ਫੱਟੜ ਕਰ ਦਿੱਤਾ।
ਮੈਂ ਸੁਲੱਖਣ ਨੂੰ ਬੜੇ ਫੋਨ ਲਾਏ, ਮੈਂ ਕਿਹਾ ਬਿਆਨ ਲੈ ਜਾ ਕੇ, ਬਿਆਨ ਲੈ ਜਾ ਕੇ। ਸੁਲੱਖਣ ਨੇ ਮੇਰੀ ਇੱਕ ਨਹੀਂ ਸੁਣੀ।
ਸੁਲੱਖਣ ਕੌਣ ਹੈ ਜੀ ਇਹ?
ਇਹ ASI ਆ ਜੀ।
ਇਸ ਬਾਤ ਕਰਨ ਜਾ ਰਹੇ ਹੈਗੇ ਆ ਪਿੰਡ ਮੱਲਾ ਦੀ, ਜਿੱਥੇ ਕਿ ਇੱਕ ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਸੀ। ਜਗਦੀਸ਼ ਪੈਲਸ ਕੋਈ ਪਿੰਡ ਮੱਲਾ ਦੇ ਨੇੜੇ ਕੋਈ ਪੈਲਸ ਪੈਂਦਾ ਹੈਗਾ, ਉਸ ਤੇ ਮਨਰੇਗਾ ਵਿੱਚ ਇੱਕ ਔਰਤ ਕੰਮ ਕਰ ਰਹੀ ਸੀ, ਉਸ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਨੇ ਬਹੁਤ ਹੀ ਤੇਜ਼ੀ ਤੇ ਅਣਗਹਿਲੀ ਨਾਲ ਬਹੁਤ ਬੁਰੀ ਤਰ੍ਹਾਂ ਇੱਕ ਔਰਤ ਨੂੰ ਫੇਟ ਮਾਰ ਕੇ ਫੱਟੜ ਕਰ ਦਿੱਤਾ। ਉਸ ਮਾਮਲੇ ਵਿੱਚ ਜਦੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਪਰਿਵਾਰ ਵੱਲੋਂ ਤੇ ਪਰ ਪੁਲਿਸ ਨੇ ਉਸ ਮਾਮਲੇ ਨੂੰ ਕਹਿ ਸਕਦੇ ਹਾਂ ਕੋਈ ਵੀ ਕਾਰਵਾਈ ਨਹੀਂ ਕੀਤੀ, ਕੋਈ ਬਿਆਨ ਨਹੀਂ ਲਿਆ ਹੈਗਾ। ਉਸ ਔਰਤ ਨੂੰ ਪਰਿਵਾਰ ਨੇ ਜਦੋਂ ਐਕਸੀਡੈਂਟ ਹੋਇਆ ਹੈਗਾ ਤਾਂ ਕਲਿਆਣੀ ਹਸਪੀਟਲ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਉਸ ਨੂੰ ਲੁਧਿਆਣੇ DMC ਦੇ ਵਿੱਚ ਦਾਖਲ ਕਰਵਾਇਆ, ਜਿੱਥੇ ਕਿ ਉਹਦਾ ਇਲਾਜ ਚੱਲਿਆ ਹੈਗਾ। ਪਰ ਪੁਲਿਸ ਨੇ ਉਸ ਦੌਰਾਨ ਕਹਿ ਸਕਦੇ ਹਾਂ ਇਹ 7 ਤਰੀਕ ਦਾ ਮਾਮਲਾ ਹੈਗਾ, ਪਰ ਲਗਾਤਾਰ ਜੋ ਇਲਾਜ ਚੱਲਿਆ ਹੈਗਾ ਉਸ ਦੌਰਾਨ ਪੁਲਿਸ ਦੀ ਉਹਦੇ ਵਿੱਚ ਕੋਈ ਵੀ ਕਾਰਵਾਈ ਨਹੀਂ ਦਿਸੀ ਹੈਗੀ। ਕੋਈ ਜੋ ਇਨਵੈਸਟੀਗੇਸ਼ਨ ਅਫਸਰ ਹੈਗੇ ਆ ਸੁਲੱਖਣ ਸਿੰਘ, ਉਸ ਤੇ ਵੀ ਗੰਭੀਰ ਆਰੋਪ ਲੱਗੇ ਹੈਗੇ ਆ। ਪਰਿਵਾਰ ਨੇ ਆਰੋਪ ਲਾਏ ਹੈ ਕਿਉਂਕਿ ਜੋ ਔਰਤ ਹੈਗੀ ਆ ਪੀੜਤ ਕਰਮਜੀਤ ਕੌਰ, ਜੋ ਹੁਣ ਆਪਣੇ ਪਰਿਵਾਰ ਦੇ ਵਿੱਚ ਆ, ਪਰ ਪਰਿਵਾਰ ਨੇ ਕਿਹਾ ਵੀ ਸਾਡਾ 5 ਲੱਖ ਦਾ ਖਰਚਾ ਜੋ ਹੋਇਆ ਹੈਗਾ, ਪਰ ਜਿਸ ਨੇ ਐਕਸੀਡੈਂਟ ਕੀਤਾ ਜੋ ਅਠੂਰ ਪਿੰਡ ਦਾ ਦੱਸਿਆ ਜਾ ਰਿਹਾ ਕੋਈ ਨਾਨਕ ਸਿੰਘ ਦਾ ਵਿਅਕਤੀ ਹੈਗਾ, ਪਰ ਉਸ ਤੇ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਹੈਗੀ। ਉਸ ਸਬੰਧ ਦੇ ਵਿੱਚ ਅਸੀਂ ਥਾਣਾ ਠੂਰ ਦੇ ਜੋ ਸੁਲੱਖਣ ਸਿੰਘ ਹੈਗੇ ਆ, ਇਨਵੈਸਟੀਗੇਸ਼ਨ ਜੋ ਅਫਸਰ ਹੈਗੇ ਆ, ਉਸ ਨਾਲ ਵੀ ਗੱਲਬਾਤ ਕੀਤੀ ਹੈਗੀ ਆ। ਉਹ ਇਸ ਪਰਿਵਾਰ ਵੱਲੋਂ ਜਦੋਂ SSP Ludhiana ਦਿਹਾਤੀ ਅੰਕੁਰ ਗੁਪਤਾ ਨਾਲ ਗੱਲਬਾਤ ਕੀਤੀ ਹੈਗੀ ਆ, ਦਰਖਾਸਤ ਵੀ ਦਿੱਤੀ, SSP ਅੰਕੁਰ ਗੁਪਤਾ ਨੇ ਥਾਣਾ ਦਾ ਵੀ ਤੁਰੰਤ ਇਸ ਮਾਮਲੇ ਵਿੱਚ ਪਰਚਾ ਦਰਜ ਕੀਤਾ ਜਾਵੇ, ਪਰ ਫਿਰ ਵੀ ਪੁਲਿਸ ਨੇ ਇੱਕ SSP rank ਦੇ ਅਫਸਰ ਦੀਆਂ ਹਦਾਇਤਾਂ ਨੂੰ ਵੀ ਟੱਚ ਸਮਝਦੇ ਹੈਗੇ ਆ, ਫਿਰ ਵੀ ਕੋਈ ਕਾਰਵਾਈ ਨਹੀਂ ਹੋਈ ਹੈਗੀ। ਇਹਦੇ ਵਿੱਚ ਅਸੀਂ ਪੂਰੀ ਜੋ ਕਵਰੇਜ ਕੀਤੀ ਹੈਗੀ ਆ, ਜੋ ਬਿਆਨ ਲਏ ਹੈਗੇ ਆ, ਉਹ ਵੀ ਤੁਹਾਨੂੰ ਵਿਖਾਵਾਂਗੇ।
ਜੀਤ ਕੌਰ ਆ
ਕਰਮਜੀਤ ਜੀ, ਸਾਡੇ ਕੋਲੇ ਇੱਕ ਤੁਸੀਂ ਬੁਲਾਇਆ ਸੀਗਾ ਸਾਨੂੰ ਵੀ ਸਾਡਾ ਜੋ ਐਕਸੀਡੈਂਟ ਪਿਛਲੇ ਦਿਨਾਂ ਦੇ ਵਿੱਚ ਹੋਇਆ ਹੈਗਾ ਵਾ, ਤੁਸੀਂ ਮਨਰੇਗਾ ਦਾ ਕੰਮ ਕਰ ਰਹੇ ਸੀਗੇ ਰੋਡ ਦੇ ਉੱਤੇ, ਕਿਵੇਂ ਕੀ ਗੱਲ ਹੋਈ ਹੈਗੀ ਆ?
ਹਾਂਜੀ। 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 ਬੂਟਾ ਲਾਈ ਜਾਂਦੀ ਸੀ ਅੰਕਲ ਜੀ ਮੈਂ।
ਅੱਛਾ ਜੀ।
ਵਿੱਚ ਲਿਆ ਕੇ ਮੈਨੂੰ ਖੁਦੋਂ ਵਾਂਗੂ ਭਗਾ ਕੇ ਸੱਟਤਾ ਉਹਨਾਂ ਨੇ ਮੋਟਰਸਾਈਕਲ ਤੋਂ।
ਨਹੀਂ, ਤੁਹਾਡੇ 'ਚ ਮੋਟਰਸਾਈਕਲ ਮਾਰਿਆ ਕਿਸੇ ਨੇ?
ਹਾਂਜੀ, ਮੋਟਰਸਾਈਕਲ ਮਾਰਿਆ, ਹਾਂਜੀ।
ਅੱਛਾ ਜੀ, ਠੀਕ ਹੈ ਜੀ। ਕਿਹੜਾ ਪਿੰਡ ਹੈਗਾ ਜੀ ਇਹ?
ਮੱਲਾ ਪਿੰਡ ਆ।
ਕਿੱਥੇ ਹੋਈ ਘਟਨਾ ਜੀ ਇਹ?
ਜਗਦੀਸ਼ ਪੈਲਸ ਕੋਲੇ ਹੋਈ ਅੰਕਲ ਜੀ।
ਅੱਛਾ, ਜਗਦੀਸ਼ ਪੈਲਸ ਕੋਲੇ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਕੋਈ ਪੁਲਿਸ ਰਿਪੋਰਟ ਹੋਈ ਜੀ? ਪੁਲਿਸ ਵਾਲਾ ਕੋਈ ਤੁਹਾਡੇ ਬਿਆਨ ਲੈ ਕੇ ਗਿਆ ਆ ਕੇ ਜੀ?
ਨਹੀਂ ਅੰਕਲ ਜੀ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਜੀ?
ਨਹੀਂ ਜੀ।
ਅੱਛਾ ਜੀ, ਇਹ ਕਿੰਨੇ ਦਿਨ ਹੋ ਗਏ ਘਟਨਾ ਨੂੰ ਜੀ?
ਇਹਨੂੰ ਮਹੀਨਾ ਹੋ ਗਿਆ ਅੰਕਲ ਜੀ, ਮਹੀਨੇ ਤੋਂ ਉੱਤੇ ਹੋ ਗਏ, 13 ਦਿਨ, ਹਾਂਜੀ।
ਅੱਛਾ ਜੀ। ਜਦੋਂ ਤੁਹਾਡਾ ਐਕਸੀਡੈਂਟ ਹੋਇਆ ਹੈਗਾ, ਤੁਹਾਡਾ ਇਲਾਜ ਕਿੱਥੇ ਚੱਲਿਆ ਜੀ?
ਪਹਿਲਾਂ ਜੀ ਕਲਿਆਣ ਇੱਥੇ ਪਿੰਡ ਲੈ ਕੇ ਗਏ ਡੈਡੀ ਜੀ, ਫਿਰ ਕਲਿਆਣੀ ਦੇ ਲੈ ਕੇ ਗਏ, ਫਿਰ ਗੁਪਤੇ ਦੇ ਲੈ ਕੇ ਗਏ ਜੀ।
ਅੱਛਾ ਜੀ।
ਫਿਰ ਲੁਧਿਆਣੇ DMC ਲੈ ਕੇ ਗਏ।
DMC ਤੁਹਾਡਾ ਇਲਾਜ ਚੱਲਿਆ, ਕਿੰਨੇ ਦਿਨ ਇਲਾਜ ਚੱਲਿਆ ਤੁਹਾਡਾ ਉੱਥੇ?
ਹਾਂਜੀ। ਉੱਥੇ 23 ਦਿਨ ਚੱਲਿਆ ਅੰਕਲ ਜੀ।
23 ਦਿਨਾਂ ਦੇ ਵਿੱਚ ਮਤਲਬ ਕਹਿਣ ਰਿਪੋਰਟ ਕਿੰਨੀ ਤਰੀਕ ਨੂੰ ਦਿੱਤੀ ਅੰਦਾਜ਼ਾ ਮਤਲਬ ਉਸ ਦਿਨ ਹੀ ਮੈਂ ਦਿੱਤੀ ਸੀ ਨਾ?
ਹਾਂਜੀ, ਉਦੋਂ ਹੀ ਦਿੱਤੀ ਸੀ 7 ਤਰੀਕ ਨੂੰ, ਹਾਂਜੀ।
ਅੱਛਾ ਜੀ। ਉਸ ਤੋਂ ਬਾਅਦ ਕੋਈ ਮੁਲਾਜ਼ਮ ਕੋਈ ਪੁਲਿਸ ਥਾਣੇ ਤੋਂ ਕੋਈ ਪਤਾ ਲੈਣ ਆਇਆ, ਕੋਈ ਬਿਆਨ ਲੈਣ ਆਇਆ ਤੁਹਾਡਾ?
ਨਹੀਂ ਜੀ, ਕੋਈ ਨਹੀਂ ਆਇਆ ਅੰਕਲ ਜੀ।
ਕੋਈ ਨਹੀਂ ਆਇਆ ਹੈਗਾ?
ਨਹੀਂ ਜੀ, ਕੋਈ ਨਹੀਂ।
ਇੱਕ ਤੁਸੀਂ SSP ਸਾਹਿਬ ਨੂੰ ਮਿਲੇ ਹੈਗੇ, ਅੰਕੁਰ ਗੁਪਤਾ ਨੂੰ, ਉਹਨਾਂ ਨੂੰ ਕੀ ਦੱਸਿਆ ਸੀਗਾ ਜੀ?
ਹਾਂਜੀ। ਵੀ ਆਪਦੀ ਸਾਰੀ ਘਟਨਾ ਦੱਸੀ ਵੀ ਐਂ ਐਂ ਕਰਕੇ ਵੀ ਮੇਰੇ ਨਾਲ ਹੋਇਆ ਜੀ।
ਅੱਛਾ ਜੀ।
ਹਾਂਜੀ।
ਫਿਰ ਵੀ ਹਜੇ ਕੋਈ ਕਾਰਵਾਈ ਨਹੀਂ?
ਨਹੀਂ ਜੀ, ਹੋਈ ਨਹੀਂ, 7-5 ਦਿਨ ਹੋ ਗਏ ਰਿਪੋਰਟ ਦਿੱਤੀ ਨੂੰ।
ਕੋਈ ਗੱਲ ਹੋਈ ਤੁਹਾਡੀ ਫੋਨ ਤੇ ਕਿਸੇ ਨਾਲ, ਪੁਲਿਸ ਮੁਲਾਜ਼ਮ ਨਾਲ ਕੋਈ ਗੱਲ?
ਹਾਂਜੀ।
ਕਿਹਦੇ ਨਾਲ ਹੋਈ ਹੈਗੀ ਆ?
ਸੁਲੱਖਣ ਨਾਲ ਹੋਈ ਅੰਕਲ ਜੀ।
ਸੁਲੱਖਣ ਸਿੰਘ ਨਾਲ?
ਹਾਂਜੀ।
ਕੀ ਕਹਿੰਦੇ ਹੈਗੇ ਉਹ?
ਉਹ ਕਹਿੰਦੇ ਵੀ ਸਰਪੰਚ ਤੇ ਵੀ ਹਨਾ ਵੀ ਪਰਚਾ ਕਰੋ ਵੀ ਫੇਰ ਤੁਹਾਡੀ ਕਾਨੂੰਨੀ ਕਾਰਵਾਈ ਹੋਊਗੀ।
ਸਰਪੰਚ ਤੇ?
ਹਾਂਜੀ।
ਸਰਪੰਚ ਤੇ ਕਾਹਤੋਂ ਕਹਿ ਰਹੇ ਤੁਹਾਨੂੰ?
ਉਹ ਕਹਿੰਦੇ ਵੀ ਉਹਨਾਂ ਨੇ ਪੈਟਰ ਲੈਟਰ ਤੇ ਲਿਖ ਕੇ ਦੇਤਾ ਵੀ ਮੋਹਰ ਲਾਤੀ ਆਪਦੀ।
ਹਾਂਜੀ।
ਵੀ ਫੇਰ ਤਾਂ ਵੀ ਉਹਨੇ ਗਲਤੀ ਕਰਤੀ ਆਪਦੀ।
ਅੱਛਾ ਜੀ।
ਹਾਂਜੀ, ਹਾਂ ਕਹਿਤਾ ਜੀ।
ਨਹੀਂ, ਉਹ ਸਾਨੂੰ ਪਤਾ ਲੱਗ ਗਿਆ ਵੀ ਸਰਪੰਚ ਸਾਹਿਬ ਨੇ ਲੈਟਰ ਪੈਡ ਤੇ ਲਿਖ ਕੇ ਦਿੱਤਾ ਹੈਗਾ ਵੀ ਜੋ ਸਹਾਇਤਾ ਤੁਹਾਨੂੰ ਦੇਣੀ ਸੀਗੀ ਜਿਨ੍ਹਾਂ ਨੇ ਮੋਟਰਸਾਈਕਲ ਮਾਰੇ, ਇਹਨੇ ਘਟਨਾ ਕੀਤੀ ਹੈਗੀ ਆ, ਵੀ 70,000 ਰੁਪਈਆ ਉਹਨਾਂ ਨੇ ਕੋਈ ਲਿਖਤ ਕੀਤੀ ਹੈਗੀ ਆ।
ਹਾਂਜੀ। ਹਾਂਜੀ।
ਵੀ ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਸੀਗਾ ਵੀ ਉਸ ਤੋਂ ਬਾਅਦ ਵੀ ਜੋ ਇਲਾਜ ਹੋਊਗਾ, ਉਸ ਦਾ ਜੋ ਖਰਚਾ ਹੈਗਾ ਉਹ ਚੱਕਣਗੇ।
ਹਾਂਜੀ। ਹਾਂਜੀ।
ਇਹੀ ਗੱਲ ਲਿਖੀ ਗਈ ਉੱਤੇ?
ਹਾਂਜੀ। ਹਾਂਜੀ।
ਤੁਹਾਡਾ ਕੋਈ ਸਾਈਨ ਹੋਇਆ ਜੀ ਕਿਸੇ ਪਰਿਵਾਰ ਦਾ?
ਨਹੀਂ ਜੀ, ਨਹੀਂ, ਕੋਈ ਨਹੀਂ, ਕਿਸੇ ਦਾ ਨਹੀਂ।
ਸਿਰਫ ਪੰਚਾਇਤੀ ਤੌਰ ਤੇ ਹੈ ਨਾ ਉਹਨਾਂ ਕੋਲੇ?
ਹਾਂਜੀ।
ਠੀਕ। ਕੀ ਮੰਗ ਚਾਹੁੰਦੇ ਹੈਗੇ ਤੁਸੀਂ?
ਮੈਂ ਤਾਂ ਮੰਗ ਚਾਹੁੰਦੀ ਹਾਂ ਅੰਕਲ, ਪਰਚਾ ਹੋਣਾ ਚਾਹੀਦਾ।
ਪਰਚਾ ਹੋਣਾ ਚਾਹੀਦਾ।
ਹਾਂਜੀ।
ਠੀਕ। ਕੀ ਨਾਮ ਹੈਗਾ ਤੁਹਾਡਾ ਜੀ?
ਸੁਖਦੀਪ ਕੌਰ।
ਜਦੋਂ ਐਕਸੀਡੈਂਟ ਹੋਇਆ ਸੀਗਾ, ਜਦੋਂ ਮੋਟਰਸਾਈਕਲ ਜੋ ਵਿਅਕਤੀ ਨੇ ਮਾਰਿਆ ਹੈਗਾ, ਮਨਰੇਗਾ ਤੁਸੀਂ ਕੰਮ ਕਰ ਰਹੇ ਸੀਗੇ ਤੇ ਕਦੋਂ ਤੁਹਾਨੂੰ ਪਤਾ ਲੱਗਿਆ ਜੀ?
ਹਾਂਜੀ। ਉਹਦੀ ਜੀ ਉਸੇ ਟਾਈਮ ਹੀ।
ਤੁਸੀਂ ਨਾਲ ਹੀ ਸੀਗੇ ਜੀ?
ਨਾਲ ਸੀਗੇ।
ਕਿੰਨੀ ਕੁ ਫਾਸਟ, ਮਤਲਬ ਤੇਜ਼ੀ ਨਾਲ ਆ ਰਿਹਾ ਬੰਦਾ ਉਹ?
ਬਹੁਤ ਤੇਜ਼ ਸੀਗਾ ਜੀ। ਮਤਲਬ ਉਹਨੇ ਜਦੋਂ ਉਹਨੂੰ ਪਤਾ ਲੱਗਿਆ ਵੀ ਮੇਰਾ ਮੋਟਰਸਾਈਕਲ ਮੇਰੇ ਤੋਂ ਡੋਲ ਗਿਆ, ਬੈਲੈਂਸ ਵਿਗੜ ਗਿਆ, ਉਹਨੇ ਮਤਲਬ ਸਲੋਅ ਕਰਨ ਦੀ ਬਜਾਏ ਹੋਰ ਤੇਜ਼ ਕਰ ਲਿਆ, ਜਿਹਦੇ ਨਾਲ ਕਿ ਉਹ ਸੜਕ ਤੋਂ ਥੱਲੇ ਉਤਰ ਗਿਆ।
ਜੀ। ਜੀ।
ਅਤੇ ਇਹ ਸੜਕ ਤੋਂ ਥੱਲੇ ਬੂਟਾ ਲਾ ਰਹੇ ਸੀ, ਸਾਡਾ ਬੂਟਿਆਂ ਦਾ ਕੰਮ ਚੱਲ ਰਿਹਾ ਸੀ ਉਸ ਟਾਈਮ, ਬੂਟੇ ਲਾਉਂਦੇ ਸੀ ਅਸੀਂ ਸੜਕਾਂ 'ਤੇ।
ਹਾਂਜੀ।
ਅਤੇ ਇਹ ਨੀਚੇ ਖੜ੍ਹੇ ਸੀ ਝੋਨੇ ਦੇ ਵਿੱਚ, ਅਤੇ ਉਹ ਮਤਲਬ ਸੜਕ ਤੋਂ ਉੱਤਰ ਕੇ ਉਹਨੇ ਇੰਨੀ ਫਾਸਟ ਮੋਟਰਸਾਈਕਲ ਇਹਨਾਂ 'ਚ ਮਾਰਿਆ ਵੀ ਇਹਨਾਂ ਨੂੰ ਮਤਲਬ ਕਾਫੀ ਦੂਰ ਭੜਕਾ ਕੇ ਮਾਰਿਆ ਉਹਨਾਂ ਨੇ। ਉਹ ਖੁਦ ਵੀ ਬਹੁਤ ਦੂਰ ਜਾ ਕੇ ਡਿੱਗਿਆ, ਵੀ ਮੋਟਰਸਾਈਕਲ ਇੰਨੀ ਜ਼ੋਰ ਨਾਲ ਵੱਜਿਆ, ਇਹ ਇੱਕਦਮ ਬੇਹੋਸ਼ ਹੋ ਗਏ।
ਅੱਛਾ। ਠੀਕ ਹੈ। ਉਸ ਟਾਈਮ ਮਤਲਬ ਕਾਬੂ ਕਰ ਲਿਆ ਬੰਦੇ ਨੂੰ, ਫੜ ਲਿਆ ਸੀਗਾ ਮੋਟਰਸਾਈਕਲ?
ਹਾਂਜੀ, ਮਤਲਬ ਮੋਟਰਸਾਈਕਲ ਹੀ ਉਹਦਾ ਝੋਨੇ ਦੇ ਵਿੱਚ ਡਿੱਗ ਪਿਆ ਸੀ ਤੇ ਉਹ ਇਕੱਲਾ ਤਾਂ ਚੱਕ ਨਹੀਂ ਸਕਦਾ ਸੀਗਾ।
ਉਹ ਡਿੱਗ ਪਿਆ ਹੋਇਆ।
ਅਸੀਂ ਉਹਦੀਆਂ ਮਤਲਬ ਫੋਟੋ ਫੂਟੋ ਲਈਆਂ, ਅਤੇ ਜਿਵੇਂ ਅਸੀਂ ਤਾਂ ਉਹਦਾ ਮੋਟਰਸਾਈਕਲ ਦਿੰਦੇ ਨਹੀਂ ਸੀਗੇ, ਪਰ ਮਤਲਬ ਬਾਅਦ 'ਚੋਂ ਇਹਨਾਂ ਦੇ ਕਹਿਣ 'ਤੇ ਅਸੀਂ ਇਹਨਾਂ ਨੂੰ ਪੁੱਛ ਕੇ, ਇਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵੀ ਮਤਲਬ ਥੋੜ੍ਹੀ ਬਹੁਤੀ ਸੱਟ ਹੋਊਗੀ, ਪਰ ਇੰਨਾ ਨਹੀਂ ਨਾ ਪਤਾ ਸੀਗਾ ਵੀ ਇਹਨਾਂ ਦੇ ਇੰਨਾ ਮਤਲਬ ਹੋ ਜਾਊਗਾ।
ਕੀ ਨਾਮ ਹੈਗਾ ਜੀ ਕੋਈ ਅੰਦਾਜ਼ਾ, ਕਿਹੜਾ ਬੰਦਾ ਸੀਗਾ ਇਹ?
ਨਾਨਕ ਹਠੂਰ ਵਾਲਾ।
ਨਾਨਕ ਸਿੰਘ।
ਹਾਂਜੀ।
ਅਠੂਰ ਪਿੰਡ ਹੈ ਇਹਦਾ?
ਹਾਂਜੀ, ਹਠੂਰ ਪਿੰਡ ਆ। ਏਕਮ ਜਿਹੜਾ ਕਬੱਡੀ ਖੇਡਦਾ ਸੀ ਮੁੰਡਾ, ਉਹਨੇ ਖੁਦ ਦੱਸਿਆ ਸਾਨੂੰ, ਕਹਿੰਦਾ ਮੈਂ ਏਕਮ ਦਾ ਭਰਾ ਏ। ਅਸੀਂ ਉਹਨੂੰ ਕਿਹਾ ਵੀ ਵੀ ਤੇਰਾ ਨਸ਼ਾ ਕੀਤਾ, ਉਹ ਮਤਲਬ ਉੱਦਾਂ ਹੀ ਬੋਲੀ ਜਾ ਰਿਹਾ ਸੀ, ਉਹਨੂੰ ਕੋਈ ਪਤਾ ਨਹੀਂ ਸੀ ਵੀ ਜਾਂ ਮੈਂ ਮੇਰੇ ਤੋਂ, ਬਸ ਉਹਨੂੰ ਇੰਨਾ ਪਤਾ ਸੀ ਵੀ ਮੇਰੇ ਤੋਂ ਮੋਟਰਸਾਈਕਲ ਵੱਜ ਗਿਆ, ਉਹਨੂੰ ਹੋਰ ਕੁਛ ਨਹੀਂ ਪਤਾ ਸੀ। ਬੋਲਦਾ ਸੀ, ਅਗਰ ਜੇ ਉਹਨੂੰ ਅਸੀਂ ਕੁਛ ਕਹਿੰਦੇ ਸੀ ਨਾ, ਅੱਗੇ ਉਹ ਸਾਡੇ ਗਲ ਪੈਂਦੇ।
ਨਸ਼ਾ ਨਸ਼ਾ ਕੀਤਾ ਸੀਗਾ ਲੱਗਦਾ?
ਹਾਂਜੀ, ਪੂਰਾ ਨਸ਼ਾ ਕੀਤਾ ਲੱਗ ਰਿਹਾ ਸੀ, ਕਿਉਂਕਿ ਉਹਨੂੰ ਕੁਛ ਵੀ ਪਤਾ ਨਹੀਂ ਸੀ।
ਹਾਂਜੀ।
ਬਾਅਦ 'ਚ ਉਹਨੇ ਆਪਣਾ ਮੋਟਰਸਾਈਕਲ ਕੱਢਣ ਦੀ ਵੀ ਉਹਦੇ 'ਚ ਹਿੰਮਤ ਨਹੀਂ ਸੀ। ਉਹ ਵੀ ਮਤਲਬ ਉਹਨੇ ਸਾਡੇ ਬੰਦਿਆਂ ਨੂੰ ਕਹਿ ਕੇ ਕਢਵਾਇਆ ਵੀ ਮੇਰੇ ਨਾਲ ਮੇਰਾ ਮੋਟਰਸਾਈਕਲ ਬਾਹਰ ਕਢਵਾ ਦਿਓ।
ਅੱਛਾ ਜੀ, ਬਸ ਠੀਕ।
ਹਾਂਜੀ।
ਹਾਂਜੀ ਚਰਨ ਸਿੰਘ ਜੀ, ਜਿਹੜੀ ਘਟਨਾ ਵਾਪਰੀ ਹੈਗੀ ਹੈ, ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਹ ਗੱਲ ਦਾ?
ਮੈਨੂੰ ਜੀ ਫੋਨ ਲਾਇਆ ਆਪਣੇ ਮੈਂਬਰ ਸਾਹਿਬ ਨੇ।
ਕਿੰਨੀ ਤਰੀਕ ਨੂੰ ਜੀ ਇਹ ਗੱਲ ਹੈਗੀ ਆ?
ਇਹ 7 ਤਰੀਕ ਦੀ ਹੈ।
7 ਤਰੀਕ।
ਹਾਂਜੀ, ਉਸੇ ਟਾਈਮ ਅਸੀਂ ਦਰਖਾਸਤ ਦੇ ਕੇ ਆਏ ਹਾਂ, ਨਾਲ ਸਰਪੰਚ ਗਿਆ ਤੇ ਹੋਰ ਵੀ ਬੰਦੇ ਮੋਹਤਬਰ ਗਏ ਸੀ ਨਾਲ।
ਅੱਛਾ ਜੀ।
ਅੱਟੇ ਟਾਈਮ ਹੀ ਦਰਖਾਸਤ ਦੇ ਕੇ ਆਏ ਹਾਂ, ਮੈਂ ਸਰਪੰਚ ਨੇ ਆਪਦੇ ਹੱਥੀਂ ਲਿਖ ਕੇ ਦੇ ਕੇ ਆਂਦੀ।
ਅੱਛਾ ਜੀ।
ਹਾਂਜੀ।
ਕਿੰਨੀ ਤਰੀਕ ਨੂੰ ਤੁਸੀਂ ਦਰਖਾਸਤ ਦਿੱਤੀ ਹੈਗੀ ਇਹ?
7 ਤਰੀਕ ਨੂੰ ਦਿੱਤੀ ਸੀ ਮੈਂ ਆਪਦੇ ਨੂੰ, ਆਪਦੇ ਨੂੰ।
7 ਨੂੰ ਦਰਖਾਸਤ ਦਿੱਤੀ ਆ। 7 ਤਰੀਕ ਤੋਂ ਬਾਅਦ ਕੋਈ ਮੁਲਾਜ਼ਮ ਨਹੀਂ ਆਇਆ ਹੈਗਾ?
ਕੋਈ ਵੀ ਸੁਣੀ ਨਹੀਂ ਸਾਡੀ ਬਾ ਫੋਨ ਲਾ।
ਕੋਈ ਬਿਆਨ ਨਹੀਂ ਲੈਣ ਆਇਆ?
ਮੈਂ ਸੁਲੱਖਣ ਨੂੰ ਬੜੇ ਫੋਨ ਲਾਏ, ਮੈਂ ਕਿਹਾ ਬਿਆਨ ਲੈ ਜਾ ਕੇ, ਬਿਆਨ ਲੈ ਜਾ ਕੇ। ਸੁਲੱਖਣ ਨੇ ਮੇਰੀ ਇੱਕ ਨਹੀਂ ਸੁਣੀ।
ਸੁਲੱਖਣ ਕੌਣ ਆ ਜੀ ਇਹ?
ਇਹ ASI ਆ ਜੀ।
ASI Singh ਆ, ਸੁਲੱਖਣ ਸਿੰਘ।
ਸਿੰਘ ਸਾਹਿਬ।
ਠੀਕ ਆ। ਉਸ ਤੋਂ ਬਾਅਦ ਹੁਣ ਇਲਾਜ ਜਿਹੜਾ ਹੈਗਾ ਤੁਹਾਡੀ ਨੂੰਹ ਦਾ ਕਿੰਨੇ ਦਿਨ ਹੋ ਗਏ, ਕਿੰਨੇ ਕੋਈ ਘਰੇ ਆ ਗਏ ਅੱਜ ਤਾਂ?
ਇਹ ਅਸੀਂ ਹੁਣ 2 ਹਫ਼ਤੇ ਹੋ ਗਏ ਨੂੰ ਛੁੱਟੀ ਦਵਾ ਲੈਂਦੀ, ਦੋ ਵਾਰੀ ਇਹ ਦਵਾਈ ਲੈ ਆਂਦੀ।
ਅੱਛਾ ਜੀ।
ਹਾਂਜੀ, ਗੱਡੀ ਲਈ ਜਾਂਦੇ ਆ, 2000 ਉਹ ਕਿਰਾਇਆ ਦਿੰਦੇ ਆ।
ਮਤਲਬ ਕਹਿਣ ਦੀ ਗੱਲ ਆ ਜੀ, ਕਿੰਨੇ ਦਿਨ ਹੋ ਗਏ ਛੁੱਟੀ ਦਿੱਤੀ ਨੂੰ ਹਸਪੀਟਲ?
ਛੁੱਟੀ ਦਿੱਤੀ ਨੂੰ ਹਫ਼ਤਾ ਹੋ ਗਿਆ ਤੇ 2 ਹਫ਼ਤੇ ਹੋ ਗਏ।
2 ਹਫ਼ਤੇ ਹੋ ਗਏ ਹੈਗੇ ਆ।
ਹਾਂਜੀ ਹਾਂਜੀ।
ਉਸ ਤੋਂ ਬਾਅਦ SSP ਨੂੰ ਮਿਲੇ ਆ ਤੁਸੀਂ ਜੀ?
SSP ਸਾਹਿਬ ਨੂੰ ਮਿਲੇ ਸੀਗੇ ਤੇ ਕੁੜੀ ਉਹਨੂੰ ਮੈਂ ਦਰਖਾਸਤ ਲਿਖਾਈ ਸੀ ਕਰਮਜੀਤ ਕੌਰ ਨੂੰ।
ਅੱਛਾ ਜੀ।
ਇਹਨਾਂ ਨੇ ਗੱਲ ਕੀਤੀ, ਮੈਂ ਤਾਂ ਚੁੱਪ ਕਰਕੇ ਬੈਠਾ ਰਿਹਾ।
ਹਾਂਜੀ।
ਹਾਂ, ਇਹਨਾਂ ਨੇ ਗੱਲ ਕੀਤੀ ਆ ਸਾਰੀ, ਇਹਨਾਂ ਨੇ ਦੱਸਿਆ। ਫਿਰ ਉਹਦੇ ਅਟੇ ਟਾਈਮ ਉਹਨਾਂ ਨੇ ਫੋਨ ਲਾਇਆ SSO ਸਾਹਿਬ ਨੂੰ ਬਈ ਇਹ ਬਾਈ ਨੇਮ ਪਰਚਾ ਕਰ ਦਿਓ।
ਅੱਛਾ ਜੀ।
ਤੇ ਉੱਥੇ ਵੀ 2 ਵਜੇ ਪਹੁੰਚ ਜਾਓ ਐਸਐਸਪੀ ਸਾਹਿਬ ਕਹਿੰਦਾ। ਇਹ 2 ਵਜੇ ਉੱਥੇ ਪਹੁੰਚ ਗਏ ਕਰਨਜੀਤ। ਉੱਥੇ ਕਿਸੇ ਨੂੰ ਨਾ ਉੱਥੇ ਮੁਲਾਜ਼ਮ ਸੀ, ਨਾ ਕੋਈ ਗੱਲ ਸੀ, ਨਾ ਐਸਐਚਓ ਸੀ, ਉੱਥੇ ਕੋਈ ਵੀ ਮੁਲਾਜ਼ਮ ਹੈ ਨਹੀਂ ਸੀ।
ਅੱਛਾ।
ਮੁਨਸ਼ੀਆਂ ਨੇ ਇਹਦੀ ਦਰਖਾਸਤ ਲਿਖ ਲਈ ਭੁਲੇਖੇ ਨਾਲ, ਇਹਨਾਂ ਨੂੰ ਪਤਾ ਨਹੀਂ ਸੀ ਉਹਨਾਂ ਨੂੰ ਵੀ ਐਸਐਸਪੀ ਦੇ ਪੇਸ਼ ਹੋ ਕੇ ਆਏ ਪਏ ਆ।
ਅੱਛਾ।
ਉਹ ਕਹਿੰਦੇ ਵੀ ਦਰਖਾਸਤ ਲਿਖਾ ਜਾਓ, ਕੋਈ ਨਾ ਤੁਹਾਡਾ ਕਰ ਦਿਆਂਗੇ। ਇਹ ਕਹਿੰਦੇ ਕਿਹਨੂੰ ਦੇ ਜੇ? ਮੇਰੇ ਘਰ ਵਾਲੀ ਬੋਲੀ ਬਈ ਸੁਲੱਖਣ ਨੂੰ ਨਾ ਦਿਓ ਵੀ ਉਹ ਸਾਡਾ ਕੰਮ ਨਹੀਂ ਕਰਦਾ।
ਨਹੀਂ। ਹੂੰ।
ਉਹ ਕਹਿੰਦੇ ਦੇਣੀ ਉਹਨੂੰ ਇੱਕੋ ਹੀ ਥਾਣੇਦਾਰ ਆ ਸਾਡੇ ਕੋਲ, ਵੀ ਉਹੀ ਕੰਮ ਕਰੂਗਾ।
ਹੂੰ। ਠੀਕ ਆ।
ਤੇ ਇਹ ਫਿਰ ਕੁੜੀ ਕਹਿੰਦੀ ਵੀ ਚੱਲ ਜਿਹਨੂੰ ਮਰਜ਼ੀ ਦਿਓ, ਵੀ ਸਾਡਾ ਸਿਰੇ ਲਾਉਣਾ ਚਾਹੀਦਾ ਕੰਮ।
ਹੂੰ।
ਪਰ ਅੱਜ ਤੱਕ ਸੁਲੱਖਣ ਸਿੰਘ ਨੇ ਫੇਰ ਇਹਨਾਂ ਨੂੰ ਜਵਾਬ ਦਿੱਤਾ ਵੀ ਜਿਹੜਾ ਸਰਪੰਚ ਸਾਹਿਬ ਆ ਵੀ ਉਹਦੇ ਤੇ ਇੱਕ ਦਰਖਾਸਤ ਪਾਓ ਤੇ ਵੀ ਉਹਨੇ ਫੈਸਲਾ ਗਲਤ ਲੈ ਲਿਆ।
ਕੀ ਲਿਖਿਆ ਹੈਗਾ ਜੀ ਕੋਈ ਜਿਹੜਾ?
ਉਹਦੇ 'ਤੇ ਲਿਖਿਆ ਸੀ ਇਹਨਾਂ ਨੇ ਵੀ ਹੋਰ ਇਹਨਾਂ ਤੋਂ ਮਦਦ ਲਈ ਜਾਊਗੀ, ਤੇ ਉਹ ਮਦਦ ਦੇ ਬਜਾਏ ਉਹ ਇਹ ਪੁਲਿਸ ਹੁਣ ਜਿਹੜੀ ਆਪਣਾ ਮੁਲਾਜ਼ਮ ਆ ਇਹ ਉਲਟ ਲਾਈ ਜਾਂਦੇ ਆ ਵੀ ਤੁਸੀਂ ਫੈਸਲਾ ਹੀ ਲਿਖ ਲਿਆ।
ਅੱਛਾ।
ਤੇ ਹਜੇ ਮਰੀਜ਼ ਦੇ ਦਾ ਸਾਈਨ ਨਹੀਂ ਹੈਗੇ, ਨਾ ਮੇਰਾ ਕੋਈ ਅੰਗੂਠਾ ਲੱਗਿਆ, ਨਾ ਘਰ ਵਾਲਾ ਬਾਹਰ ਬੈਠਾ ਕੁੜੀ ਦਾ, ਤੇ ਕੁਛ ਨਹੀਂ ਹੈਗਾ, ਪੱਲੇ ਨਹੀਂ ਪੈਂਦੀ ਗੱਲ ਕੋਈ।
ਠੀਕ ਹੈ ਜੀ। ਕੀ ਮੰਗ ਚਾਹੁੰਦੇ ਤੁਸੀਂ?
ਮੰਗ ਬਸ ਪਰਚਾ ਹੋਵੇ ਜਾਂ ਉਹ ਖਰਚਾ ਕਰਨ, ਬਸ 5 ਲੱਖ ਰੁਪਇਆ ਖਰਚਾ ਆ ਚੁੱਕਿਆ।
ਠੀਕ। ਹਾਂਜੀ ਸਰਪੰਚ ਸਾਹਿਬ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਗੁਰਮੇਲ ਸਿੰਘ।
ਗੁਰਮੇਲ ਸਿੰਘ ਜੀ, ਜਿਹੜਾ ਮਸਲਾ ਪਿੰਡ ਮੱਲਾ ਦਾ ਹੈਗਾ ਵਾ, ਕੋਈ ਜਿਹੜੀ ਕੋਈ ਲਿਖਤ ਤੁਸੀਂ ਕੀਤੀ ਸੀਗੀ ਵੀ 75,000 ਰੁਪਈਆ ਜਿਹੜੇ ਤੇ ਬੰਦੇ ਤੇ ਦਰਖਾਸਤ ਹੋਈ ਹੈਗੀ ਨਾਨਕ ਸਿੰਘ ਤੇ, ਜੋ ਠੂਰ ਦੇ ਹੈਗੇ ਆ, ਉਹ 75,000 ਰੁਪਈਆ ਕਾਹਦਾ ਲਿਆ ਹੈਗਾ? ਪੁਲਿਸ ਵੀ ਕਹਿ ਰਹੀ ਆ ਵੀ ਇਹਨਾਂ ਨੇ ਪੈਸੇ ਲੈ ਲਏ ਆ, ਪੰਚਾਇਤ ਨੇ ਗਾਂਹ ਦਿੱਤੇ ਨਹੀਂ ਹੈਗੇ ਤੇ ਅਸੀਂ ਕਾਰਵਾਈ ਨਹੀਂ ਕਰਨੀ ਹੈਗੀ। ਉਹ ਕੀ ਮਸਲਾ ਹੈਗਾ ਜੀ, ਉਹ ਕਲੀਅਰ ਕਰ ਦਿਓ ਥੋੜ੍ਹਾ ਜਿਹਾ।
ਮਸਲਾ ਇਹ ਹੈ ਜੀ ਵੀ ਜਿਹੜੇ ਅਸੀਂ ਗਰੀਬ ਬੰਦੇ ਹੁੰਦੇ ਆ, ਅਸੀਂ ਗਰੀਬਾਂ 'ਚ ਹੀ ਆਉਂਦੇ, ਜਦੋਂ ਅਸੀਂ ਬੇਜ਼ਮੀਨੇ ਆ, ਸਾਡੇ ਕੋਲ ਕੋਈ ਹੋਰ ਸਹਾਇਤਾ ਨਹੀਂ, ਕੋਈ ਸਾਡੇ ਵੱਡੇ ਜੌਬ ਨਹੀਂ ਗੇ, ਘਰਾਂ 'ਚ ਪੈਸੇ ਨਹੀਂ ਪਏ ਹੁੰਦੇ।
ਜੀ। ਹਾਂਜੀ। ਹਾਂਜੀ। ਹਾਂਜੀ।
ਅਸੀਂ ਉਦੋਂ ਕੁੜੀ ਦਾ ਇਲਾਜ ਸ਼ੁਰੂ ਕਰਨ ਵਾਸਤੇ, ਜਿਹੜੀ ਕਿ ਸਾਡੇ ਘਰਾਂ 'ਚੋਂ ਸਾਡੀ ਨੂੰਹ ਵੀ ਹੈ, ਠੀਕ ਹੈ ਨਾ, ਉਹਦੇ ਘਰ ਵਾਲਾ ਜਿਹੜਾ ਬਾਹਰ ਹੈ, ਉਹ ਰੋਟੀ ਰਿਜ਼ਕ ਕਮਾਉਣ ਦੀ ਖਾਤਰ ਗਿਆ ਹੋਇਆ, ਉਹਦਾ ਸਹੁਰਾ ਇੱਥੇ ਹੈਗਾ, ਜਿੰਨੀ ਕੁ ਉਹ ਮਤਲਬ ਭੱਜ ਦੌੜ ਕਰਕੇ ਆਪਣੀ ਕਮਾਈ ਕਰਦਾ ਜਾਂ ਮੁੰਡਾ ਭੇਜਦਾ, ਉਹਦਾ ਘਰ ਚੱਲਦਾ ਵਾ।
ਹੂੰ।
ਘਰਾਂ 'ਚ ਪੈਸੇ ਨਹੀਂ ਪਏ ਹੁੰਦੇ। ਅਸੀਂ ਪੰਚਾਇਤੀ ਤੌਰ ਤੇ ਅਠੂਰ ਦੀ ਪੰਚਾਇਤ ਆਈ ਸੀ ਨਾਨਕ ਸਿੰਘ ਦੇ ਪਿੰਡ ਦੀ।
ਹਾਂਜੀ।
ਅਸੀਂ ਉਹਨਾਂ ਨੂੰ ਕਿਹਾ ਵੀ ਉੱਥੇ 4-5 ਲੱਖ ਰੁਪਏ ਦਾ ਖਰਚਾ ਵਾ, ਵੀ ਇਹ 40,000 ਰੁਪਏ ਦਾ ਖਰਚੇ ਨਾਲ ਤੁਹਾਡਾ ਸਾਡਾ ਕੁਝ ਬਣਨਾ ਨਹੀਂ।
ਹਾਂਜੀ।
ਇਹ 40,000 ਰੁਪਏ ਸਾਨੂੰ ਦਿਖਾ ਰਹੇ ਸੀਗੇ ਲਾਲਚ ਦੇ ਤੌਰ ਤੇ।
ਹੂੰ।
ਅਸੀਂ ਇਹਨੂੰ ਆਖਿਆ ਵੀ ਨਹੀਂ, ਇੰਨੇ ਕੁ ਪੈਸਾ ਨਾਲ ਬਣਨਾ ਨਹੀਂ ਗੱਲ। ਅਗਲੇ ਦਿਨ ਇਹ ਫੇਰ ਆ ਗਏ 70,000 ਰੁਪਇਆ ਲੈ ਕੇ ਵੀ ਸਾਨੂੰ 70,000 ਰੁਪਇਆ ਤੁਹਾਨੂੰ ਦੇ ਕੇ ਜਾਂਦੇ ਆ। ਸਾਡੀ ਇਹਨਾਂ ਨਾਲ ਗੱਲ ਹੋਈ ਸੀ ਵੀ ਭਾਈ ਮੁੱਢਲਾ ਇਲਾਜ ਅਸੀਂ ਸ਼ੁਰੂ ਕਰਾਉਣਾ ਵਾ, ਜਿਹੜੇ ਤੁਸੀਂ ਸਾਨੂੰ 70,000 ਰੁਪਇਆ ਦੇ ਰਹੇ ਹੋ, ਇਹ ਇੱਕ ਤੁਹਾਡੀ ਮਦਦ ਹੈ, ਅਸੀਂ ਕੁੜੀ ਦਾ ਇਲਾਜ ਸ਼ੁਰੂ ਕਰਾਉਣ ਵੱਲੋਂ ਬੈਠੇ ਆ ਵੀ ਅਸੀਂ ਉਹਨਾਂ ਨੂੰ ਭੇਜਣਾ ਹੈ।
ਇਹ ਪੈਸੇ ਲੈ ਕੇ ਇਹ ਕਹਿੰਦੇ ਵੀ ਸਾਨੂੰ ਲਿਖਤ ਤੁਸੀਂ ਦੇ ਦਿਓ ਤੇ ਫਿਰ ਅਸੀਂ ਤੁਹਾਨੂੰ ਪੈਸੇ ਦਿੰਨੇ ਆ। ਇਹ ਅਸੀਂ ਇੱਕ ਪੰਚਾਇਤੀ ਤੌਰ ਤੇ ਉਹ ਪੈਸੇ ਲੈ ਕੇ ਗਾਹਾਂ ਜਿਹੜਾ ਡੀਐਮਸੀ ਹਸਪੀਟਲ ਹੈ ਉੱਥੇ ਪਹੁੰਚਾਉਣ ਵਾਸਤੇ ਇਹ ਪੈਸੇ ਲਏ ਸੀਗੇ, ਨਾ ਕਿ ਇਹਦੇ ਫੈਸਲੇ ਵਾਸਤੇ ਲਏ ਸੀ। ਜੇਕਰ ਉਹ ਬੰਦੇ ਜਾਂ ਪੁਲਿਸ ਮੰਨਦੀ ਹੈ ਵੀ ਇਹ ਫੈਸਲਾ ਨਹੀਂ, ਨਾ ਇਹਦੇ ਤੇ ਰਾਜੀਨਾਮਾ ਲਿਖਿਆ ਗਿਆ, ਨਾ ਪੰਚਾਇਤੀ ਫੈਸਲਾ ਲਿਖਿਆ ਗਿਆ, ਇਹ ਇੱਕ ਰਸੀਦ ਦੇ ਤੌਰ ਤੇ ਕਿ ਵੀ ਹਾਂ 70, ਅਦਰਵਾਈਜ਼ ਸਾਨੂੰ ਪੈਸੇ ਦੇ ਨਹੀਂ ਸੀ ਰਹੇ, ਉਹ ਕਹਿੰਦੇ ਸੀ ਵੀ ਅਸੀਂ ਪੈਸੇ ਤੁਹਾਨੂੰ ਦੇਣੇ ਨਹੀਂ ਜਿੰਨੇ ਤੱਕ ਲਿਖਤ ਨਹੀਂ ਕਰਦੇ।
ਦੇ ਨਹੀਂ ਰਹੇ ਸੀਗੇ। ਅੱਛਾ ਜੀ।
ਅਸੀਂ ਕਿਹਾ ਵੀ ਠੀਕ ਆ, ਤੁਹਾਨੂੰ ਲਿਖਤ ਕਰਕੇ ਦੇ ਦਿੰਦੇ ਆ, ਪਰ ਕੁੜੀ ਦਾ ਇਲਾਜ ਜਿਹੜਾ ਇਹ 70,000 ਰੁਪਏ ਵਿੱਚ ਨਹੀਂ ਹੋਣਾ, 4-5 ਲੱਖ ਰੁਪਏ ਦਾ ਖਰਚਾ। ਪਹਿਲੀ ਗੱਲ ਤਾਂ ਡੀਐਮਸੀ ਹਸਪੀਟਲ ਇਹੋ ਜਿਹਾ ਹਸਪੀਟਲ ਹੈ, ਉੱਥੋਂ ਬੰਦਾ ਜਿੰਦਾ ਵਾਪਸ ਨਹੀਂ ਆਉਂਦਾ, ਕੋਈ ਕਰਮ ਵਾਲਾ ਹੀ ਹੁੰਦਾ ਬੰਦਾ ਜਿਹੜਾ ਉੱਥੋਂ ਵਾਪਸ ਆ ਜਾਂਦਾ ਠੀਕ ਹੋ ਕੇ। ਸੋ ਇਹ ਜਿਹੜੇ ਪੈਸੇ 70,000 ਰੁਪਏ ਲੈ ਗਏ ਸੀ, ਨਾ ਕੁੜੀ ਦੇ ਘਰ ਵਾਲਾ, ਸਾਡੀ ਨੂੰਹ ਜਿਹਦੇ 'ਚ ਕਰਮਜੀਤ ਦੇ ਵਿੱਚ ਮੋਟਰਸਾਈਕਲ ਵੱਜਿਆ ਸੀ ਨਾਨਕ ਸਿੰਘ ਦਾ, ਉਹਦੇ ਘਰ ਵਾਲਾ, ਨਾ ਉਹਦੇ ਘਰ ਵਾਲਾ ਘਰੇ ਸੀ ਤੇ ਨਾ ਉਹਦਾ ਦਿਓਰ ਘਰੇ ਸੀ, ਉਹ ਵੀ ਆਪਦੀ ਰਿਜ਼ਕ ਰੋਟੀ ਤੇ ਗਿਆ ਹੋਇਆ ਸੀ ਕਿਤੇ, ਤੇ ਨਾ ਹੀ ਉਹਦਾ ਸਹੁਰਾ ਜੋ ਕੋਈ ਬਜ਼ੁਰਗ ਉਮਰ ਦੇ ਵਿੱਚ ਹੈਗਾ, ਨਾ ਉਹ ਘਰੇ ਸੀ। ਉਹ ਸਾਰਾ ਟੱਬਰ ਹਸਪਤਾਲ ਦੇ ਵਿੱਚ ਉਹਦੀ ਸੇਵਾ ਤੇ ਸੀ, ਉਹਦੇ ਇਲਾਜ ਵਾਸਤੇ ਗਏ ਹੋਏ ਸਨ। ਅਸੀਂ ਪੰਚਾਇਤੀ ਤੌਰ ਤੇ 70,000 ਰੁਪਏ ਲਿਆ ਸੀ ਤਾਂ ਕਿ ਮੁੱਢਲੀ ਸਹਾਇਤਾ ਵੀ ਉਹਨਾਂ ਨੂੰ ਭੇਜੀ ਜਾਵੇ। ਕੁਛ ਅਸੀਂ ਆਪਦੇ ਵੱਲੋਂ ਵੀ ਕਰ ਰਹੇ ਹਾਂ, ਅਸੀਂ ਆਪਦੇ ਵੱਲੋਂ ਵੀ ਜੋ ਵੀ ਸਾਡੇ ਕੋਲੋਂ ਸਰਦਾ ਸੀ ਅਸੀਂ ਉਹ ਇਕੱਠੇ ਕਰਕੇ ਥੋੜ੍ਹੇ ਬਹੁਤੇ ਦਿੱਤੇ ਤਾਂ ਕਿ ਉਹਦਾ ਇਲਾਜ ਨਾ ਬੰਦ ਹੋ ਜਾਵੇ। ਕੁਛ ਉਹ ਕੁੜੀ ਦੇ ਮਾਂ-ਬਾਪ ਸੀ, ਉਹਦੇ ਭਰਾ ਸੀ, ਉਹਨਾਂ ਨੇ ਪੈਸੇ ਦੇ ਕੇ ਉਹਦਾ ਇਲਾਜ ਸ਼ੁਰੂ ਕਰਵਾਇਆ ਸੀ।
ਜਿਹੜਾ ਲਿਖਤ ਹੋਈ ਹੈਗੀ ਆ ਜੀ 70,000 ਰੁਪਈਆ ਜੋ ਤੁਸੀਂ ਲਿਖਤਾ, ਉਹਦੇ ਵਿੱਚ ਤੁਸੀਂ ਆਪਦੇ ਤੌਰ 'ਤੇ ਪੰਚਾਇਤੀ ਤੌਰ 'ਤੇ ਲਿਖ ਲਿਆ ਹੈਗਾ ਵੀ 70,000 ਰੁਪਈਆ ਸਾਡੇ ਕੋਲ ਆ ਗਿਆ ਵੀ ਇਲਾਜ ਲਈ ਭੇਜਿਆ ਹੈਗਾ, ਵੀ ਬਾਕੀ ਦਾ ਜੋ ਖਰਚਾ ਹੋਊਗਾ ਉਹ ਨਾਨਕ ਦੇ ਮੰਗਿਆ ਜਾਊਗਾ ਨਾਨਕ ਤੋਂ।
ਹਾਂਜੀ ਹਾਂਜੀ, ਮੰਗਿਆ ਜਾਊ, ਬਈ ਥੋਥੋਂ ਮਦਦ ਮੰਗੀ ਜਾਊਗੀ। ਇਹ ਉਹਦੇ ਵਿੱਚ ਕਲੀਅਰ ਰਾਜੀਨਾਮੇ 'ਚ ਲਿਖਿਆ, ਮੇਰੇ ਕੋਲ ਇਹ ਰਾਜੀਨਾਮਾ ਵੀ ਹੈਗਾ, ਇਹਦੇ ਵਿੱਚ ਕਲੀਅਰ ਲਿਖਿਆ ਵਾ। ਇਹਦੇ ਵਿੱਚ ਨਾ ਤਾਂ ਉਹ ਕੁੜੀ ਜਿਹਦੇ ਵਿੱਚ ਮੋਟਰਸਾਈਕਲ ਵੱਜਿਆ ਉਹ ਉਹਦੇ ਦਸਤਖਤ ਹੈ, ਨਾ ਹੀ ਨਾਨਕ ਸਿੰਘ ਦੇ ਆ, ਤੇ ਨਾ ਹੀ ਇਹਦੇ ਵਿੱਚ ਕੁੜੀ ਦੇ ਸਹੁਰੇ ਦੇ ਆ ਜਿਹੜਾ ਕਿ ਪਿੰਡ ਮੌਜੂਦ ਹੈ, ਇਸ ਵੇਲੇ ਪਰਿਵਾਰ ਦੇ ਵਿੱਚ ਹਾਜ਼ਰ ਹੈ, ਨਾ ਉਹਦੇ ਦਸਤਖਤ ਹੈ।
ਸਹੀ ਹੈ। ਹਾਂਜੀ, ਉਹ ਦੇਖ ਲਿਆ, ਸਹੀ ਹੈ।
ਇਹਨੂੰ ਰਾਜੀਨਾਮਾ ਆਪਾਂ ਕਿਵੇਂ ਮੰਨ ਲਾਂਗੇ?
ਹੂੰ।
ਪੰਚਾਇਤ ਦੀ ਕਹੀ ਹੋਈ ਗੱਲ ਨੂੰ ਪੁਲਿਸ ਉਲਟ ਪਾਸੇ ਪਾ ਰਹੀ ਹੈ। ਅਸੀਂ ਐਸਐਸਪੀ ਦੇ ਪੇਸ਼ ਹੋਵਾਂਗੇ, ਅਸੀਂ ਆਪਦਾ ਹੱਕ ਮੰਗਾਂਗੇ।
ਬਸ ਸਹੀ।
ਇਹਨਾਂ ਦਾ ਗੁਰਚਰਨ ਸਿੰਘ ਜਿਨ੍ਹਾਂ ਦੇ ਤੁਸੀਂ ਘਰ ਬੈਠੇ ਹੋ,
ਹਾਂਜੀ।
ਇਹਨਾਂ ਦੇ ਖਿਲਾਫ ਇੱਕ ਦਰਖਾਸਤ ਆ। ਦੀ ਕੋਈ ਜਨਾਨੀ ਆ, ਉਹਨਾਂ ਦੀ ਦੁਕਾਨ ਦਕੂਨ ਆ ਕਰਿਆਨੇ ਦੀ, ਉਹਦੇ ਚਪੇੜਾਂ ਚਪੂੜਾਂ ਮਾਰੀਆਂ ਸੀ ਮੂੰਹ ਤੇ।
ਕਿਹਦੇ 'ਤੇ ਦਰਖਾਸਤ ਹੈ ਜੀ?
ਗੁਰਚਰਨ ਸਿੰਘ ਦੇ ਖਿਲਾਫ ਦਰਖਾਸਤ ਆਈ ਵੀ ਆ, ਜਿਹੜੀ ਕੁੜੀ ਦੇ ਸਹੁਰੇ ਦੇ।
ਅੱਛਾ।
ਹਾਂ, ਉਹ ਇੱਥੇ ਨਾ ਇੱਕ ਦੁਕਾਨ ਵਾਲੇ ਸੀਗੇ, ਉਹਨਾਂ ਦੀ ਵਾਈਡ ਲੈ ਜਿਓ।
ਨਹੀਂ, ਉਹਦਾ ਨਾਲ ਇਹਦੇ ਨਾਲ ਇਸ ਦਰਖਾਸਤ ਨਾਲ ਕੀ ਸੰਬੰਧ ਹੈ ਜੀ?
ਮਤਲਬ ਕਹਿਣ ਦਾ ਮਤਲਬ ਇਹ ਆ ਵੀ ਇਹਨਾਂ ਦੇ ਖਿਲਾਫ ਵੀ ਇੱਕ ਦਰਖਾਸਤ ਆ, ਜੇ ਉਹਨੂੰ ਤੁਹਾਨੂੰ ਸੱਦਿਆ ਹੈ ਤੇ ਉਹਨਾਂ ਦੇ ਕੋਈ ਪੱਖ ਪੁੱਖ ਸੁਣਿਓ।
ਹੂੰ। ਨਹੀਂ, ਮੈਂ ਤਾਂ ਜੀ ਉਹਨਾਂ ਦੇ ਕਹਿਣ, ਤੁਸੀਂ ਸਮਝਦੇ ਨਹੀਂ ਗੱਲ, ਇਸ ਨਾਲ ਤਾਂ ਮਤਲਬ ਨਹੀਂ ਨਾ ਕੋਈ ਉਹਨਾਂ ਦਾ।
ਹਾਂ ਚਲੋ, ਫਿਰ ਉਹ ਉਹਨਾਂ ਦਾ ਕਿਤੇ ਹੋਰ ਕਰਵਾ ਦਿਆਂਗੇ ਨਾਲ। ਠੀਕ ਹੈ ਜੀ, ਓਕੇ ਜੀ।
ਹਾਂ, ਕੋਈ ਨਹੀਂ। ਹੈਲੋ।
ਹਾਂਜੀ ਹਾਂਜੀ।
ਹਾਂਜੀ, ਆਪਣੇ ਸਰਪੰਚ ਸਾਹਿਬ ਗੱਲ ਕਰਦੇ ਜੀ ਪਿੰਡ ਠੂਰ ਤੋਂ ਜੀ?
ਹਾਂ ਹਾਂਜੀ ਹਾਂਜੀ।
ਪੱਤਰਕਾਰ ਰਾਜ ਗਾਲਿਬ ਗੱਲ ਕਰਦਾ ਜੀ।
ਹਾਂਜੀ ਹਾਂਜੀ ਬਾਈ ਜੀ।
ਹੋਰ ਕਿਵੇਂ ਹੋ, ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ। ਤੁਸੀਂ ਦੱਸੋ।
ਇੱਕ ਸਰਪੰਚ ਸਾਹਿਬ ਮਾਮਲਾ ਸੀਗਾ ਪਿੰਡ ਮੱਲਾ ਦਾ ਜੀ।
ਕਾਹਦਾ ਵੀਰੇ?
ਮਨਰੇਗਾ ਦੇ ਵਿੱਚ ਕੰਮ ਕਰ ਰਹੀ ਸੀ ਲੜਕੀ ਕਰਮਜੀਤ ਕੌਰ, ਉਹਦੇ ਵਿੱਚ ਮੋਟਰਸਾਈਕਲ ਸਵਾਰ ਨੇ ਕਾਫੀ ਅਣਗਹਿਲੀ ਦੇ ਨਾਲ ਮਤਲਬ ਮੋਟਰਸਾਈਕਲ ਮਾਰਿਆ, ਉਹ ਫੱਟੜ ਹੋ ਗਏ ਸੀ ਬਹੁਤ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਬਾਈ ਜੀ।
ਉਹਦਾ ਇਲਾਜ ਚੱਲਿਆ ਹੈਗਾ ਅਤੇ ਉਹਦੇ ਸੰਬੰਧ 'ਚ ਤੁਹਾਡੇ ਨਾਲ ਗੱਲ ਕਰਨੀ ਸੀਗੀ। ਨਾਨਕ ਸਿੰਘ ਦਾ ਨੰਬਰ ਮਿਲ ਜੂਗਾ ਜੀ?
ਉਹਦਾ ਨੰਬਰ ਜੀ ਮੈਨੂੰ WhatsApp 'ਤੇ ਹਾਈ ਲਿਖੋ, ਮੈਂ ਭੇਜ ਦੇਣਾ ਜੀ ਤੁਹਾਨੂੰ।
ਅੱਛਾ, ਅਤੇ ਦੂਸਰਾ ਸਰ, ਇਹ ਜਿਹੜੀ ਲਿਖਤ ਜੋ ਵੀ ਹੈਗਾ ਤੁਹਾਡਾ ਪੱਖ ਪਾਉਣਾ ਸੀ ਇਹਦੇ ਵਿੱਚ, ਤੁਹਾਡਾ ਪੱਖ ਕੀ ਹੈਗਾ ਇਹਦੇ ਵਿੱਚ ਜੀ?
ਹਾਂਜੀ। ਇਹਦੇ ਵਿੱਚ ਇੱਦਾਂ ਸੀਗਾ ਜੀ, ਸਰਪੰਚ ਸਾਹਿਬ ਨਾਲ ਹੀ ਗੱਲ ਹੋਈ ਸੀਗੀ, ਕਿਉਂਕਿ ਹਾਲਾਤ ਚਲੋ ਮੈਂ ਇਹਨਾਂ ਨੂੰ ਕਿਹਾ ਸੀ ਵੀ ਇੰਨੇ ਵਾਲੇ ਹੈ ਨਹੀਂ, ਮੈਂ ਖੁਦ ਵੀ ਆਪਦੇ ਕੋਲੋਂ ਪੈਸੇ ਦਿੱਤੇ ਬਾਈ ਜੀ ਉਹ ਕੰਮ ਲਈ।
ਹੂੰ ਹੂੰ
ਤੇ 70,000 ਰੁਪਈਆ ਉਹਦੇ ਡੈਡੀ ਨੇ ਮੰਨ ਕੇ ਚੱਲੋ ਉਹਦੇ ਡੈਡੀ ਤੋਂ ਦਵਾਇਆ, ਕਿਉਂਕਿ ਉਹ ਹੈਗਾ ਵੀ ਕਹਿ ਦਈਏ ਵੀ ਨਸ਼ੇ ਪੱਤੇ ਲਾ ਲਓ ਹਨਾ, ਜੋ ਵੀ ਹੈਗਾ ਹੈ ਨਹੀਂ ਘਰੇ।
ਹੂੰ।
ਇਹਦੇ ਡੈਡੀ ਨੂੰ ਰਿਕੁਐਸਟ ਕੀਤੀ ਮੈਂ, ਉਹਨੇ ਵਿਚਾਰੇ ਨੇ ਕਿਸੇ ਤੋਂ ਵਿਆਜ ਤੇ ਫੜ ਕੇ 70,000 ਉਹਨੇ ਦਿੱਤਾ, 5,000 ਮੈਂ ਆਪਦੇ ਕੋਲੋਂ ਦਿੱਤਾ ਜੀ। 75,000 ਰੁਪਈਆ ਦੇ ਦਿੱਤਾ ਸੀ ਇਹਨਾਂ ਨੂੰ।
ਨਹੀਂ, ਉਹ ਤਾਂ ਠੀਕ ਹੈ ਤੁਹਾਡੀ ਗੱਲ, ਪਰ ਮਸਲਾ ਇਹ ਹੋ ਗਿਆ ਨਾ ਕਿਉਂਕਿ DMC ਦੱਸ ਰਹੇ ਹੈਗੇ ਆ ਖਰਚਾ ਆ ਗਿਆ ਜ਼ਿਆਦਾ ਉਹਨਾਂ ਦਾ।
ਹਾਂਜੀ। ਮੈਂ ਤਾਂ
ਪਰ ਉਹਦੇ ਵਿੱਚ ਲਿਖਤ ਦੇ ਵਿੱਚ ਸਰਪੰਚ ਸਾਹਿਬ ਕਹਿ ਰਹੇ ਸੀ ਗੁਰਮੇਲ ਸਿੰਘ ਵੀ ਅਸੀਂ ਸਿਰਫ ਇਹੀ ਚੀਜ਼ ਲਿਖੀ ਸੀਗੀ ਵੀ ਅਸੀਂ ਇੱਕ ਸਹਾਇਤਾ ਤੌਰ 'ਤੇ ਲੈ ਰਹੇ ਹਾਂ ਪੂੰਜੀ ਜੋ ਵੀ ਹੈਗੀ ਆ, ਵੀ ਉਦੋਂ ਬਾਅਦ ਜਿੰਨਾ ਵੀ ਖਰਚਾ ਹੋਊਗਾ ਵੀ ਉਹ ਕਰਨਗੇ ਜੀ।
ਹਮ, ਤੁਸੀਂ ਉਹਦੇ ਵਿੱਚ ਇਕੱਲੇ ਨਾਨਕ ਸਿੰਘ ਦਾ ਜੀ, ਇਹ ਕਹਿੰਦੇ ਸੀ ਵੀ ਅਸੀਂ ਨਾਨਕ ਸਿੰਘ ਤੋਂ ਰਿਕੁਐਸਟ ਕਰੀਏ ਵੀ ਸਾਨੂੰ ਕੋਈ ਹੋਰ ਉਹ ਮਦਦ ਕਰ ਸਕਦਾ। ਉਹ ਲਿਖਤ ਤੁਸੀਂ ਪੜ੍ਹੀ ਹੈ ਜੀ?
ਮੈਂ ਪੜ੍ਹ ਲਈ ਜੀ ਲਿਖਤ ਉਹ।
ਹਾਂ, ਉਹਦੇ ਵਿੱਚ ਲਿਖਿਆ, ਕਿਉਂਕਿ ਅਸੀਂ ਤਾਂ ਜੋ ਚਲੋ ਮੈਂ ਹੈ ਨਹੀਂ ਸੀ ਉਸ ਟਾਈਮ, ਪੰਚਾਇਤ ਮੈਂਬਰ ਸੀਗੇ ਤੇ ਇਹ ਜਾ ਕੇ ਕਰਿਆ ਆਏ ਸੀਗੇ।
ਹੂੰ।
ਉਹ ਉਹਦੇ ਵਿੱਚ ਲਿਖਿਆ ਜੀ ਹਨਾ ਵੀ ਨਾਨਕ ਸਿੰਘ ਜੇ ਦਿੰਦਾ ਸਾਨੂੰ ਕੋਈ ਆਦਰਨੀਓ ਕੀਤੀ ਗਈ ਹੈ ਜੀ, ਹਾਲਾਂਕਿ ਉਹਦਾ ਤਾਂ ਵਿਚਾਰੇ ਦਾ।
ਨਾਨਕ ਸਿੰਘ ਦੇਖੋ ਜੀ, ਦਿਨ ਦਾ ਟਾਈਮ ਸੀ 3:30 ਵਜੇ, ਸਰਕਾਰੀ ਕੰਮ ਕਰ ਰਹੇ ਸੀ ਮਨਰੇਗਾ ਦੇ ਵਿੱਚ ਨਾ, ਕਾਰਵਾਈ ਤਾਂ ਵੈਸੇ ਵੀ ਬਣਦੀ ਉਹਨਾਂ 'ਤੇ।
ਹਾਂਜੀ। ਉਹ ਬਾਈ ਜੀ ਮੈਂ ਤਾਂ ਆਪ ਕਹਿੰਦਾ ਜੇ
ਨਾਨਕ ਸਿੰਘ ਦੇਖੋ ਜੀ, ਨਾਨਕ ਸਿੰਘ 3:30 ਵਜੇ ਰੋਡ ਦੇ ਉੱਤੇ ਜਾ ਰਹੇ ਆ, ਅਣਗਹਿਲੀ ਨਾਲ ਮੋਟਰਸਾਈਕਲ ਮਾਰਤਾ ਉਹਨਾਂ ਨੇ।
ਠੀਕ ਹੈ ਜੀ।
ਇਹ ਤਾਂ ਮੰਨਦੇ ਹੋ ਸਰਪੰਚ ਸਾਹਿਬ?
ਇਹ ਤਾਂ ਸਾਡੇ ਕੋਲੇ ਬਾਈ ਜੀ ਆਏ ਸੀਗੇ ਪੰਚਾਇਤ ਕੋਲੇ, ਮੰਨ ਕੇ ਚੱਲੋ ਅਸੀਂ ਤਾਂ ਨਾ ਤਾਂ ਉਹਦੇ ਨਾਲ ਹੀ ਰਾਬਤਾ ਹੋਇਆ, ਉਹ ਨਾ ਤਾਂ ਸਾਨੂੰ ਮਿਲਿਆ ਹੀ।
ਜੀ।
ਇਹਦੇ ਫਾਦਰ ਤੇ ਅਸੀਂ ਜ਼ੋਰ ਜ਼ਾਰ ਪਾਇਆ ਵੀ ਇਹ ਗਰੀਬ ਪਰਿਵਾਰ ਆ, ਹਾਲਾਂਕਿ ਇਹਨਾਂ ਦੀ ਰਿਸ਼ਤੇਦਾਰੀ ਮਿਲਦੀ ਆਪਸ ਵਿੱਚ ਹਨਾ।
ਹਾਂਜੀ। ਅੱਛਾ ਸਰਪੰਚ ਇੱਧਰ ਮੱਲੇ।
ਹਾਂ ਹਾਂਜੀ, ਇਹਨਾਂ ਦੇ ਜਿਨ੍ਹਾਂ ਨਾਲ ਐਕਸੀਡੈਂਟ ਹੋਇਆ ਸੀ ਉਹਨਾਂ ਨਾਲ ਰਿਸ਼ਤੇਦਾਰੀ ਮਿਲਦੀ ਆ। ਤੇ ਇਹਦੇ ਮੈਂ ਤੁਸੀਂ ਮੈਂ ਹੁਣ ਥੋੜਾ ਬਾਹਰ ਸੀਗਾ ਜਾਂ ਤਾਂ ਫਿਰ ਨਾ ਘੰਟੇ ਕੁ ਤੱਕ ਮੈਂ ਤੁਹਾਨੂੰ ਲਾ ਦਿੰਦਾ ਫੋਨ।
ਅੱਛਾ।
98773 ਜੀ।
98773।
95966।
966।
99966। ਇਹ ਸਰਪੰਚ ਸਾਹਿਬ, ਆਪਣਾ ਕੀ ਨਾਮ ਹੈਗਾ?
ਮੇਰਾ ਨਾਮ ਹੈਗਾ ਜੀ ਜਸ ਕਮਲਪ੍ਰੀਤ ਸਿੰਘ ਨਿੱਪਾ।
ਜਸ ਕਮਲ
ਪ੍ਰੀਤ ਸਿੰਘ ਨਿੱਪਾ।
ਜਸ ਕਮਲਪ੍ਰੀਤ ਸਿੰਘ
ਨਿੱਪਾ ਜੀ।
ਨਿੱਪਾ।
ਹਾਂਜੀ ਹਾਂਜੀ।
ਠੀਕ ਹੈ ਸਰਪੰਚ, ਧੰਨਵਾਦ ਸਰਪੰਚ ਸਾਹਿਬ।
ਠੀਕ ਹੈ ਜੀ, Thank you ਵੀਰੇ।
Okay sir.
करना चाहते हैं वह अभी स्विच्ड ऑफ है, कृपया कुछ समय पश्चात प्रयास करें। The number you are calling is currently switched off.
ਅਸੀਂ ਨਾਨਕ ਸਿੰਘ ਦੇ ਨਾਲ ਸੰਪਰਕ ਕਰ ਰਹੇ ਹਾਂ, ਪਰ ਉਹਨਾਂ ਦਾ ਨੰਬਰ ਜੋ ਹੈਗਾ ਸਵਿਚ ਆਫ ਆ ਰਿਹਾ ਹੈਗਾ।
Please try later.
ਸਰਪੰਚ ਸਾਹਿਬ ਤੋਂ ਅਸੀਂ ਨੰਬਰ ਲਿਆ ਸੀ, ਜਸ ਕਮਲ ਪ੍ਰੀਤ ਸਿੰਘ ਤੋਂ ਨੰਬਰ ਲਿਆ ਸੀ। ਦੁਬਾਰਾ ਫੇਰ ਡਾਇਲ ਕਰਾਂਗੇ, 98773 95966।
ਉਹ ਹਜੇ ਸਵਿਚਡ ਆਫ ਹੈ, ਕਿਰਪਾ ਕਰਕੇ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਸਵਿਚ ਆਫ ਆ ਰਹੇ, ਕੋਈ ਉਹਨਾਂ ਨਾਲ ਸੰਪਰਕ ਨਹੀਂ ਹੋਏਗਾ, ਪਰ ਇਹ ਸਰਪੰਚ ਸਾਹਿਬ ਦਾ ਜੋ ਪੱਖ ਹੈਗਾ ਉਹ ਪਾ ਲਿਆ ਜੀ।
जिस नंबर से आप संपर्क करना चाहते हैं वह अभी स्विच्ड ऑफ है।
ਵਿੱਚ ਤੁਸੀਂ ਸਾਰੀ ਜਾਣਕਾਰੀ ਤੁਸੀਂ ਵੇਖ ਲਈ ਹੈਗੀ ਆ। ਅਸੀਂ ਪਰਿਵਾਰ ਨੇ ਇਸ ਮਾਮਲੇ ਦੇ ਵਿੱਚ ਐਸਐਸਪੀ ਅੰਕੁਰ ਗੁਪਤਾ ਤੇ ਹੀ ਉਸਨੇ ਕਿਹਾ ਵੀ ਸਾਨੂੰ ਭਰੋਸਾ ਹੈਗਾ ਵੀ ਐਸਐਸਪੀ ਸਾਹਿਬ ਇਸ ਮਾਮਲੇ ਤੇ ਜ਼ਰੂਰ ਐਕਸ਼ਨ ਲੈਣਗੇ ਤੇ ਸਾਡੇ ਪਰਿਵਾਰ ਨੂੰ ਇਨਸਾਫ ਮਿਲੇਗਾ। ਇਹ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਵੇਖਦੇ ਰਹੋ Regular Ground 24 news Punjabi. ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਿਬ। ਧੰਨਵਾਦ ਜੀ।